ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1088 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1089 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਬਾਣੀ ਚੱਲ ਰਹੀ ਹੈ ਮਾਰੂ, ਗੁਰਬਾਣੀ ਦਾ ਨਾਮ ਹੈ ਵਾਰ। ਮਹੱਲੇ ਚੌਥੇ ਦੀ ਵਾਰ ਚੱਲ ਰਹੀ ਹੈ ਤੇ ਵਿੱਚ ਸ਼ਲੋਕ ਮਹੱਲੇ ਪਹਿਲੇ ਦੇ, ਦੂਜੇ ਦੇ, ਤੀਜੇ ਦੇ ਵੀ ਆ ਰਹੇ ਹਨ। ਆਓ ਪਿਆਰ ਨਾਲ ਸਰਵਣ ਕਰਦੇ ਹਾਂ ਜੀ, ਗੁਰਬਾਣੀ ਵਿਆਖਿਆ ਸਹਿਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ। ਉਸ ਮਨੁੱਖ ਦਾ ਮਨ ਵਿਕਾਰਾਂ ਨਾਲ ਨਹੀਂ ਲਿਬੜਦਾ, ਉਸ ਦੀ ਨਿਗਾਹ ਧੁੰਦਲੀ ਨਹੀਂ ਹੁੰਦੀ, ਭਾਵ ਉਸ ਨੂੰ ਹਰ ਥਾਂ ਪਰਮਾਤਮਾ ਸਾਫ਼ ਪਿਆ ਦਿਸਦਾ ਹੈ। ਉਹ ਮਾੜੀ ਨਿਗਾਹ ਨਾਲ ਕਿਸੇ ਨੂੰ ਨਹੀਂ ਵੇਖਦਾ, ਉਸ ਨੂੰ ਕਿਸੇ ਭੇਖ ਆਦਿਕ ਦੀ ਤਾਂਘ ਨਹੀਂ ਹੁੰਦੀ। ਨਾਸਵੰਤ ਜਗਤ ਦਾ ਮੋਹ ਵੀ ਉਸ ਨੂੰ ਨਹੀਂ ਵਿਆਪਦਾ। ਕਿਸ ਨੂੰ ਨਹੀਂ ਵਿਆਪਦਾ? ਨਾਨਕ ਲਾਲੋ ਲਾਲ ਹੈ, ਸੱਚੈ ਰਤਾ ਸੱਚ। ਹੇ ਨਾਨਕ ਆਖ, ਜਿਹੜਾ ਮਨੁੱਖ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਰਹਿੰਦਾ ਹੈ, ਉਹ ਸਦਾ ਥਿਰ ਪ੍ਰਭੂ ਦਾ ਰੂਪ ਹੀ ਹੋ ਜਾਂਦਾ ਹੈ। ਉਸ ਦਾ ਮਨ ਪਰਮਾਤਮਾ ਦੇ ਪ੍ਰੇਮ ਰੰਗ ਨਾਲ ਗੂੜ੍ਹਾ ਰੰਗਿਆ ਜਾਂਦਾ ਹੈ। ਫਿਰ ਉਹ ਕਿਸੇ ਨੂੰ ਮਾੜੀ ਨਿਗਾਹ ਨਾਲ ਨਹੀਂ ਵੇਖਦਾ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦਾ, ਕਿਸੇ ਦੇ ਧਨ ਉੱਤੇ ਆਪਣੀ ਨਿਗਾਹ ਨਹੀਂ ਰੱਖਦਾ। ਮਹੱਲਾ ਤੀਜਾ। ਸਹਿਜ ਵਨਸਪਤ ਫੁੱਲ ਫਲ, ਭੰਵਰ ਵਸੈ ਭੈ ਖੰਡ। ਉਹ ਜੀਵ ਭੌਰਾ ਦੁਨੀਆ ਦੇ ਸਾਰੇ ਡਰ ਨਾਸ ਕਰਕੇ ਸਦਾ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਬਨਸਪਤੀ ਦਾ ਹਰੇਕ ਫੁੱਲ, ਹਰੇਕ ਫਲ, ਜੱਗ ਦਾ ਹਰੇਕ ਮੋਹਣਾ ਪਦਾਰਥ ਉਸ ਨੂੰ ਮਾਇਆ ਦੀ ਭਟਕਣਾ ਵਿੱਚ ਪਾਉਣ ਦੇ ਥਾਂ ਆਤਮਿਕ ਅਡੋਲਤਾ ਵਿੱਚ ਟਿਕਾਉਂਦਾ ਹੈ। ਨਾਨਕ ਤਰਵਰ ਏਕ ਹੈ, ਏਕੋ ਫੁੱਲ ਭਿਰੰਗ। ਹੇ ਨਾਨਕ, ਜਿਵੇਂ ਪੰਛੀਆਂ ਦੇ ਰੈਣ ਬਸੇਰੇ ਵਾਸਤੇ ਰੁੱਖ ਆਸਰਾ ਹੈ, ਤਿਵੇਂ ਜਿਹੜਾ ਜੀਵ ਭੌਰਾ ਸਿਰਫ ਪਰਮਾਤਮਾ ਨੂੰ ਹੀ ਆਸਰਾ ਸਹਾਰਾ ਸਮਝਦਾ ਹੈ, ਜੋ ਭੌਰਿਆਂ ਵਾਂਗ ਹਰੇਕ ਫੁੱਲ ਦੀ ਸੁਗੰਧੀ ਨਹੀਂ ਲੈਂਦਾ ਫਿਰਦਾ, ਸਗੋਂ ਪਰਮਾਤਮਾ ਦੀ ਸਿਫਤ ਸਲਾਹ ਰੂਪ ਫੁੱਲ ਦੀ ਸੁਗੰਧੀ ਹੀ ਮਾਣਦਾ ਹੈ। ਪੌੜੀ। ਜੋ ਜਨ ਲੂਝੈ ਮਨੈ ਸਿਉ, ਸੇ ਸੂਰੇ ਪ੍ਰਧਾਨਾ। ਜੋ ਮਨੁੱਖ ਆਪਣੇ ਮਨ ਨਾਲ ਲੜਦੇ ਹਨ, ਉਹ ਸੂਰਮੇ ਇਨਸਾਨ ਬਣਦੇ ਹਨ, ਉਹ ਮੰਨੇ ਪਰਵੰਨੇ ਜਾਂਦੇ ਹਨ।
ਹਰ ਸੇਤੀ ਸਦਾ ਮਿਲ ਰਹੇ, ਜਿਨੀ ਆਪ ਪਛਾਨਾ। ਜਿਨ੍ਹਾਂ ਨੇ ਆਪਣੇ ਆਪ ਨੂੰ ਪਛਾਣਿਆ ਹੈ, ਉਹ ਸਦਾ ਰੱਬ ਨਾਲ ਮਿਲੇ ਰਹਿੰਦੇ ਹਨ। ਗਿਆਨੀਆਂ ਕਾ ਇਹੋ ਮਹਿਤ ਹੈ, ਮਨ ਮਾਹੇ ਸਮਾਨਾ। ਗਿਆਨਵਾਨ ਬੰਦਿਆਂ ਦੀ ਵਡਿਆਈ ਇਹ ਹੀ ਹੈ, ਭਾਵ ਇਸੇ ਗੱਲ ਵਿੱਚ ਵਡਿਆਈ ਹੈ ਕਿ ਉਹ ਮਨ ਵਿੱਚ ਟਿਕੇ ਰਹਿੰਦੇ ਹਨ। ਭਾਵ ਮਾਇਆ ਦੇ ਪਿੱਛੇ ਭਟਕਣ ਦੇ ਥਾਂ ਅੰਦਰ ਵੱਲ ਪਰਤੇ ਰਹਿੰਦੇ ਹਨ ਤੇ ਆਪਣੇ ਮਨ ਨੂੰ ਹੀ ਸਮਝਾਉਂਦੇ ਰਹਿੰਦੇ ਹਨ। ਹਰ ਜੀਉ ਕਾ ਮਹਿਲ ਪਾਇਆ, ਸੱਚ ਲਾਏ ਧਿਆਨਾ। ਇਸ ਤਰ੍ਹਾਂ ਸੁਰਤ ਜੋੜ ਕੇ ਉਹਨਾਂ ਨੂੰ ਰੱਬ ਦਾ ਘਰ ਲੱਭ ਪੈਂਦਾ ਹੈ, ਰੱਬ ਮਿਲ ਪੈਂਦਾ ਹੈ। ਰੱਬ ਹਰੇਕ ਸਰੀਰ ਦੇ ਅੰਦਰ ਹੈ। ਭਗਤ ਪੀਪਾ ਜੀ ਕਹਿੰਦੇ ਹਨ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਿਮੰਡ ਵਿੱਚ ਰਚਿਆ ਹੋਇਆ ਪਰਮਾਤਮਾ ਹੈ, ਉਹ ਇਨਸਾਨ ਦੇ ਪਿੰਡੇ ਸਰੀਰ ਵਿੱਚ ਵੀ ਹੈ, ਉਹ ਮਨ ਵਿੱਚ ਹੈ। ਮਨ ਤੋਂ ਵਿਕਾਰਾਂ ਦੀ ਮੈਲ ਲਾਹ ਕੇ ਫਿਰ ਹੀ ਉਸ ਨੂੰ ਪਛਾਣਿਆ ਜਾ ਸਕਦਾ ਹੈ। ਇਸ ਤਰ੍ਹਾਂ ਪਰਮਾਤਮਾ ਦਾ ਘਰ ਮਨ ਵਿੱਚੋਂ ਹੀ ਲੱਭ ਪੈਂਦਾ ਹੈ। ਹਰ ਜੀਉ ਕਾ ਮਹਿਲ ਪਾਇਆ, ਸੱਚ ਲਾਏ ਧਿਆਨਾ। ਇਸ ਤਰ੍ਹਾਂ ਸੁਰਤ ਜੋੜ ਕੇ ਉਹਨਾਂ ਨੂੰ ਰੱਬ ਦਾ ਘਰ ਲੱਭ ਪੈਂਦਾ ਹੈ, ਰੱਬ ਮਿਲ ਪੈਂਦਾ ਹੈ। ਜਿਨ ਗੁਰ ਪ੍ਰਸਾਦੀ ਮਨ ਜੀਤਿਆ, ਜਗ ਤਿਨੈ ਜਿਤਾਨਾ। ਸੋ ਜਿਨ੍ਹਾਂ ਨੇ ਗੁਰੂ ਦੀ ਮਿਹਰ ਨਾਲ ਆਪਣੇ ਮਨ ਨੂੰ ਜਿੱਤਿਆ ਹੈ, ਉਹਨਾਂ ਨੇ ਜਗਤ ਜਿੱਤ ਲਿਆ ਹੈ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ ਅੰਦਰ ਫਰਮਾਉਂਦੇ ਹਨ, ਮਨ ਜੀਤੈ ਜਗ ਜੀਤ। ਸ਼ਲੋਕ ਮਹੱਲਾ ਤੀਜਾ। ਜੋਗੀ ਹੋਵਾਂ ਜਗ ਭਵਾਂ, ਘਰ ਘਰ ਭੀਖਿਆ ਲਿਓ। ਜੇ ਮੈਂ ਜੋਗੀ ਬਣ ਜਾਵਾਂ, ਜਗਤ ਵਿੱਚ ਭੌਂਦਾ ਫਿਰਾਂ ਤੇ ਘਰ ਘਰ ਤੋਂ ਨਿਰਾ ਖੈਰ ਹੀ ਲੈਂਦਾ ਰਹਾਂ। ਦਰਗਹਿ ਲੇਖਾ ਮੰਗੀਐ, ਕਿਸ ਕਿਸ ਉੱਤਰ ਦਿਓ। ਤੇ ਆਪਣੀਆਂ ਕਰਤੂਤਾਂ ਵੱਲ ਵੇਖਾਂ ਹੀ ਨਾ, ਤਾਂ ਪ੍ਰਭੂ ਦੀ ਹਜ਼ੂਰੀ ਵਿੱਚ ਤਾਂ ਅਮਲਾਂ ਦਾ ਲੇਖਾ ਮੰਗੀਦਾ ਹੈ, ਮੈਂ ਕਿਸ ਕਿਸ ਕਰਤੂਤ ਦਾ ਜਵਾਬ ਦਿਆਂਗਾ। ਭਾਵ ਜਿਵੇਂ ਜੇ ਅੱਜ ਕੱਲ੍ਹ ਬੰਦੇ ਦੇ ਕੰਮ ਨੇ, ਇਹ ਬੰਦਿਆਂ ਨੂੰ ਹੀ, ਅੱਜ ਕੱਲ੍ਹ ਦੇ ਕਲਯੁਗੀ ਬੰਦਿਆਂ ਨੂੰ ਸਮਝਾ ਰਹੇ ਹਨ ਪਰਮਾਤਮਾ ਗੁਰੂ ਰੂਪ ਧੰਨ ਧੰਨ ਗੁਰੂ ਤੀਸਰੇ ਪਾਤਸ਼ਾਹ ਅਮਰਦਾਸ ਜੀ। ਭਿਖਿਆ ਨਾਮ ਸੰਤੋਖ ਮੜੀ, ਸਦਾ ਸੱਚ ਹੈ ਨਾਲ। ਜਿਸ ਮਨੁੱਖ ਨੇ ਪ੍ਰਭੂ ਦੇ ਨਾਮ ਨੂੰ ਭਿੱਛਿਆ ਬਣਾਇਆ ਹੈ, ਸੰਤੋਖ ਨੂੰ ਕੁਟੀਆ ਬਣਾਇਆ ਹੈ, ਰੱਬ ਸਦਾ ਉਸ ਦੇ ਨਾਲ ਵਸਦਾ ਹੈ। ਭੇਖੀ ਹਾਥ ਨ ਲੱਦੀਆ, ਸਭ ਬੱਦੀ ਜਮ ਕਾਲ।
ਭੇਖਾਂ ਨਾਲ ਕਦੇ ਕਿਸੇ ਨੂੰ ਅਸਲੀਅਤ ਨਹੀਂ ਲੱਭੀ। ਸਾਰੀ ਸ੍ਰਿਸ਼ਟੀ ਜਮ ਕਾਲ ਨੇ ਬੰਨ੍ਹ ਰੱਖੀ ਹੈ। ਨਾਨਕ ਗੱਲਾਂ ਝੂਠੀਆਂ ਸੱਚਾ ਨਾਮ ਸਮਾਲ। ਹੇ ਨਾਨਕ, ਪ੍ਰਭੂ ਦਾ ਨਾਮ ਹੀ ਯਾਦ ਕਰ, ਇਸ ਤੋਂ ਛੁੱਟ ਹੋਰ ਗੱਲਾਂ ਕੂੜੀਆਂ ਹਨ, ਝੂਠੀਆਂ ਹਨ। ਮਹੱਲਾ ਤੀਜਾ। ਜਿਤ ਦਰ ਲੇਖਾ ਮੰਗੀਐ ਸੋ ਦਰ ਸੇਵਿਓ ਨਾ ਕੋਏ। ਜਿਸ ਬੂਹੇ ਉੱਤੇ ਬੈਠਿਆਂ ਕੀਤੇ ਕਰਮਾਂ ਦਾ ਲੇਖਾ ਫਿਰ ਵੀ ਮੰਗਿਆ ਜਾਣਾ ਹੈ, ਉਹ ਬੂਹਾ ਕੋਈ ਨਾ ਮੱਲਿਓ। ਐਸਾ ਸਤਿਗੁਰ ਲੋੜ ਲਹੋ, ਜਿਸ ਜੇਵਡ ਅਵਰ ਨਾ ਕੋਏ। ਐਸਾ ਗੁਰੂ ਲੱਭੋ ਜਿਸ ਵਰਗਾ ਹੋਰ ਨਾ ਲੱਭ ਸਕੇ। ਤਿਸ ਸਰਣਾਈ ਛੂਟੀਐ, ਲੇਖਾ ਮੰਗੈ ਨਾ ਕੋਏ। ਉਸ ਗੁਰੂ ਦੀ ਸ਼ਰਨ ਪਿਆਂ ਕਰਮਾਂ ਦੇ ਗੇੜ ਤੋਂ ਮੁਕਤ ਹੋਈਦਾ ਹੈ, ਫਿਰ ਕਿਸੇ ਕਰਮਾਂ ਦਾ ਲੇਖਾ ਕੋਈ ਨਹੀਂ ਮੰਗਦਾ, ਕਿਉਂਕਿ ਸੱਚ ਦ੍ਰਿੜਾਏ ਸੱਚ ਦ੍ਰਿੜ, ਸੱਚਾ ਉਹ ਸ਼ਬਦ ਦੇ। ਕਿਉਂਕਿ ਉਹ ਗੁਰੂ ਆਪ ਪ੍ਰਭੂ ਦਾ ਨਾਮ ਪੱਲੇ ਬੰਨ੍ਹਦਾ ਹੈ, ਸ਼ਰਨ ਆਇਆਂ ਦੇ ਪੱਲੇ ਬੰਨ੍ਹਾਉਂਦਾ ਹੈ ਤੇ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦਿੰਦਾ ਹੈ। ਹਿਰਦੈ ਜਿਸ ਦੈ ਸੱਚ ਹੈ, ਤਨ ਮਨ ਭੀ ਸੱਚਾ ਹੋਏ। ਜਿਸ ਮਨੁੱਖ ਦੇ ਹਿਰਦੇ ਵਿੱਚ ਰੱਬ ਆ ਵਸਦਾ ਹੈ, ਉਸ ਦਾ ਸਰੀਰ ਵੀ, ਉਸ ਦਾ ਮਨ ਵੀ ਰੱਬ ਦੇ ਪਿਆਰ ਵਿੱਚ ਰੰਗਿਆ ਜਾਂਦਾ ਹੈ। ਨਾਨਕ ਸੱਚੈ ਹੁਕਮ ਮੰਨਿਐ, ਸੱਚੀ ਵਡਿਆਈ ਦੇ। ਹੇ ਨਾਨਕ, ਜੇ ਪ੍ਰਭੂ ਦੀ ਰਜ਼ਾ ਮੰਨ ਲਈਏ ਤਾਂ ਉਹ ਸੱਚੀ ਵਡਿਆਈ ਬਖਸ਼ਦਾ ਹੈ। ਸੱਚੇ ਮਾਹਿ ਸਮਾਵਸੀ ਜਿਸਨੋ ਨਦਰ ਕਰੇ। ਪਰ ਉਹੀ ਮਨੁੱਖ ਆਪਣਾ ਆਪ ਪ੍ਰਭੂ ਵਿੱਚ ਲੀਨ ਕਰਦਾ ਹੈ, ਜਿਸ ਉੱਤੇ ਉਹ ਪਰਮਾਤਮਾ ਆਪ ਮਿਹਰ ਦੀ ਨਜ਼ਰ ਕਰਦਾ ਹੈ। ਪੌੜੀ। ਸੂਰੇ ਇਹ ਨ ਆਖੀਐ, ਹੰਕਾਰ ਮਰੈ ਦੁਖ ਪਾਵੈ। ਜੋ ਮਨੁੱਖ ਹੰਕਾਰ ਵਿੱਚ ਮਰਦੇ ਹਨ, ਖਪਦੇ ਹਨ ਤੇ ਦੁੱਖ ਪਾਉਂਦੇ ਹਨ, ਉਹਨਾਂ ਨੂੰ ਸੂਰਮੇ ਨਹੀਂ ਆਖੀਦਾ। ਅੰਧੇ ਆਪ ਨਾ ਪਛਾਣਨੀ, ਦੂਜੈ ਪਚ ਜਾਵੈ। ਉਹ ਹੰਕਾਰੀ ਅੰਨ੍ਹੇ ਆਪਣਾ ਅਸਲਾ ਨਹੀਂ ਪਛਾਣਦੇ ਤੇ ਮਾਇਆ ਦੇ ਮੋਹ ਵਿੱਚ ਖੁਆਰ ਹੁੰਦੇ ਹਨ। ਅਤਿ ਕ੍ਰੋਧ ਸਿਉ ਲੂਝਦੇ, ਅੱਗੈ ਪਿਛੈ ਦੁੱਖ ਪਾਵੈ। ਬੜੇ ਕ੍ਰੋਧ ਵਿੱਚ ਆ ਕੇ ਦੂਜਿਆਂ ਨਾਲ ਲੜਦੇ ਹਨ ਤੇ ਇਸ ਲੋਕ ਤੇ ਪਰਲੋਕ ਵਿੱਚ ਦੁੱਖ ਹੀ ਪਾਉਂਦੇ ਹਨ।
ਹਰਿ ਜੀਉ ਹੰਕਾਰ ਨ ਭਾਵਈ, ਵੇਦ ਕੂਕ ਸੁਣਾਵੈ। ਵੇਦ ਆਦਿਕ ਧਰਮਿਕ ਪੁਸਤਕ ਵੀ ਪੁਕਾਰ ਕੇ ਕਹਿ ਰਹੇ ਹਨ ਕਿ ਰੱਬ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਹੰਕਾਰ ਮੁਏ ਸੇ ਵਿਗਤੀ ਗਏ, ਮਰ ਜਨਮੈ ਫਿਰ ਆਵੈ। ਜੋ ਮਨੁੱਖ ਹੰਕਾਰ ਵਿੱਚ ਹੀ ਮਰਦੇ ਰਹੇ, ਉਹ ਬੇਗਤੇ ਹੀ ਗਏ, ਉਹਨਾਂ ਦਾ ਜੀਵਨ ਨਾ ਸੁਧਰਿਆ, ਉਹ ਮੁੜ ਮੁੜ ਮਰਦੇ ਜੰਮਦੇ ਰਹਿੰਦੇ ਹਨ। ਸ਼ਲੋਕ ਮਹੱਲਾ ਤੀਜਾ। ਕਾਗੋ ਹੋਏ ਨਾ ਊਜਲਾ, ਲੋਹੇ ਨਾਵ ਨਾ ਪਾਰ। ਤੀਸਰੇ ਪਾਤਸ਼ਾਹ ਆਪਣੀ ਬਾਣੀ ਵਿੱਚ ਇਉਂ ਫਰਮਾਨ ਕਰਦੇ ਹਨ ਕਿ ਕਾਂ ਤੋਂ ਚਿੱਟਾ ਹੰਸ ਨਹੀਂ ਬਣ ਸਕਦਾ। ਕਾਂ ਨੇ ਕਾਲਾ ਕਾਂ ਹੀ ਰਹਿਣਾ ਹੈ ਤੇ ਲੋਹੇ ਦੀ ਬੇੜੀ ਨਦੀ ਦਾ ਪਾਰਲਾ ਕੰਢਾ ਨਹੀਂ ਲੱਭ ਸਕਦੀ, ਕਿਉਂਕਿ ਲੋਹੇ ਦੀ ਬੇੜੀ ਡੁੱਬਦੀ ਹੁੰਦੀ ਹੈ। ਪਿਰਮ ਪਦਾਰਥ ਮਨ ਲੈ, ਧੰਨ ਸਵਾਰਨ ਹਾਰ। ਪਰ ਸ਼ਾਬਾਸ਼ ਏ ਉਸ ਸਵਾਰਨ ਵਾਲੇ ਗੁਰੂ ਨੂੰ, ਜਿਸ ਦੀ ਮੱਤ ਲੈ ਕੇ ਕਾਂ ਵਰਗੇ ਕਾਲੇ ਮਨ ਵਾਲਾ ਵੀ ਪਰਮਾਤਮਾ ਦਾ ਨਾਮ ਅੰਗੀਕਾਰ ਕਰਦਾ ਹੈ। ਹੁਕਮ ਪਛਾਣੈ ਊਜਲਾ, ਸਿਰ ਕਾਸ਼ਟ ਲੋਹਾ ਪਾਰ। ਹੁਕਮ ਪਛਾਣਦਾ ਹੈ ਕਾਂ, ਤਾਂ ਕਾਂ ਤੋਂ ਹੰਸ ਬਣ ਜਾਂਦਾ ਹੈ। ਜਿਵੇਂ ਲੱਕੜ ਦੇ ਆਸਰੇ ਲੋਹਾ ਨਦੀ ਦੇ ਪਾਰਲੇ ਕੰਢੇ ਜਾ ਲੱਗਦਾ ਹੈ। ਜੇ ਕੱਲਾ ਲੋਹਾ, ਕੋਈ ਕਿੱਲ ਵੀ, ਛੋਟਾ ਜਿਹਾ ਸੂਈ ਵੀ ਪਾਣੀ ਵਿੱਚ ਸੱਟੀਏ ਤਾਂ ਉਹ ਡੁੱਬ ਜਾਂਦੀ ਹੈ। ਇਸੇ ਤਰ੍ਹਾਂ ਜੇ ਲੱਕੜ ਦੇ ਉੱਤੇ ਲੋਹਾ ਲੱਦ ਦਈਏ ਜਾਂ ਕਿੱਲ ਲਾ ਦਈਏ ਕਿਸੇ ਲੱਕੜ 'ਤੇ, ਤਾਂ ਉਹ ਵੀ ਨਹੀਂ ਡੁੱਬਦਾ। ਇਸੇ ਤਰ੍ਹਾਂ ਗੁਰੂ ਨੂੰ ਮਿਲ ਕੇ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹਨ, ਪਰਮਾਤਮਾ ਦਾ ਨਾਮ ਮਨ ਵਿੱਚ ਵਸ ਜਾਂਦਾ ਹੈ ਤੇ ਜੋ ਬੰਦਾ ਹੈ ਸੰਸਾਰ ਸਾਗਰ ਵਿੱਚ ਨਹੀਂ ਡੁੱਬਦਾ, ਪਾਰ ਲੰਘ ਜਾਂਦਾ ਹੈ। ਤ੍ਰਿਸ਼ਨਾ ਛੋਡੈ ਭੈ ਵਸੈ, ਨਾਨਕ ਕਰਨੀ ਸਾਰ। ਗੁਰੂ ਦੇ ਆਸਰੇ ਹੇ ਨਾਨਕ, ਉਹ ਤ੍ਰਿਸ਼ਨਾ ਤਿਆਗਦਾ ਹੈ ਤੇ ਰੱਬ ਦੇ ਡਰ ਵਿੱਚ ਜਿਉਂਦਾ ਹੈ। ਬਸ ਇਹੀ ਕਰਨੀ ਸਭ ਤੋਂ ਚੰਗੀ ਹੈ। ਮਹੱਲਾ ਤੀਜਾ। ਮਾਰੂ ਮਾਰਨ ਜੋ ਗਏ, ਮਾਰ ਨ ਸਕੈ ਗਵਾਰ। ਜੋ ਮੂਰਖ ਬਾਹਰ ਜੰਗਲਾਂ ਵਿੱਚ ਮਨ ਨੂੰ ਮਾਰਨ ਵਾਸਤੇ ਗਏ, ਉਹ ਮਾਰ ਨਾ ਸਕੇ। ਨਾਨਕ ਜੇ ਇਉ ਮਾਰੀਐ, ਗੁਰ ਸ਼ਬਦੀ ਵਿਚਾਰ। ਹੇ ਨਾਨਕ, ਜੇ ਮਨ ਵਸ ਵਿੱਚ ਕੀਤਾ ਜਾ ਸਕਦਾ ਹੈ ਤਾਂ ਗੁਰੂ ਦੇ ਸ਼ਬਦ ਵਿੱਚ ਵਿਚਾਰ ਕੀਤਿਆਂ ਹੀ ਵਸ ਵਿੱਚ ਕੀਤਾ ਜਾ ਸਕਦਾ ਹੈ। ਇਹੋ ਮਨ ਮਾਰਿਆ ਨਾ ਮਰੈ, ਜੇ ਲੋਚੈ ਸਭ ਕੋਏ। ਨਹੀਂ ਤਾਂ ਉਂਝ ਭਾਵੇਂ ਕੋਈ ਕਿਤਨੀ ਹੀ ਤਾਂਘ ਕਰੇ, ਇਹ ਮਨ ਯਤਨ ਕੀਤਿਆਂ ਵਸ ਵਿੱਚ ਨਹੀਂ ਆਉਂਦਾ। ਨਾਨਕ ਮਨ ਹੀ ਕੋ ਮਨ ਮਾਰਸੀ, ਜੇ ਸਤਿਗੁਰ ਭੇਟੈ ਸੋਏ। ਹੇ ਨਾਨਕ, ਜੇ ਸਮਰੱਥ ਗੁਰੂ ਮਿਲ ਪਏ ਤਾਂ ਮਨ ਹੀ ਮਨ ਨੂੰ ਮਾਰ ਲੈਂਦਾ ਹੈ। ਭਾਵ ਗੁਰੂ ਦੀ ਸਹਾਇਤਾ ਨਾਲ ਅੰਦਰ ਵੱਲ ਪਰਤਿਆ ਮਨ ਵਸ ਵਿੱਚ ਆ ਜਾਂਦਾ ਹੈ। ਪੌੜੀ। ਦੋਵੈ ਤਰਫਾ ਉਪਾਈਓਨ ਵਿੱਚ ਸਕਤ ਸਿਵ ਵਾਸਾ। ਇਸ ਸ੍ਰਿਸ਼ਟੀ ਵਿੱਚ ਮਾਇਆ ਤੇ ਆਤਮਾ ਦੋਹਾਂ ਦਾ ਵਾਸ ਹੈ। ਇਹਨਾਂ ਦੇ ਅਸਰ ਹੇਠ ਕੋਈ ਹੰਕਾਰ ਵਿੱਚ ਦੂਜਿਆਂ ਨਾਲ ਲੜਦੇ ਹਨ ਤੇ ਕੋਈ ਨਾਮ ਦੇ ਧਨੀ ਹਨ। ਇਹ ਦੋਵੇਂ ਪਾਸੇ ਪ੍ਰਭੂ ਨੇ ਆਪ ਹੀ ਬਣਾਏ ਹਨ। ਸਕਤੀ ਕਿਨੈ ਨਾ ਪਾਇਓ ਫਿਰ ਜਨਮ ਬਿਨਾਸਾ। ਮਾਇਆ ਦੇ ਅਸਰ ਵਿੱਚ ਰਹਿ ਕੇ ਕਿਸੇ ਨੇ ਰੱਬ ਨਹੀਂ ਲੱਭਾ, ਮੁੜ ਮੁੜ ਜੰਮਦਾ ਮਰਦਾ ਹੈ ਜਿਹੜਾ ਮਾਇਆ ਦੇ ਅਸਰ ਹੇਠ ਹੁੰਦਾ ਹੈ। ਗੁਰ ਸੇਵਿਐ ਸਾਂਤ ਪਾਈਐ ਜਪ ਸਾਸ ਗਿਰਾਸਾ। ਪਰ ਗੁਰੂ ਦੇ ਹੁਕਮ ਵਿੱਚ ਤੁਰਿਆਂ, ਖਾਂਦਿਆਂ ਪੀਂਦਿਆਂ ਨਾਮ ਜਪ ਕੇ ਹਿਰਦੇ ਵਿੱਚ ਠੰਡ ਪੈਂਦੀ ਹੈ। ਸਿਮਰਤ ਸਾਸਤ ਸੋਧ ਦੇਖ ਊਤਮ ਹਰ ਦਾਸਾ। ਸਿਮਰਤੀਆਂ ਤੇ ਸ਼ਾਸਤਰਾਂ ਆਦਿਕ ਸਾਰੇ ਧਰਮਕ ਪੁਸਤਕਾਂ ਨੂੰ ਬੇਸ਼ੱਕ ਖੋਜ ਕੇ ਵੇਖ ਲਓ, ਚੰਗੇ ਮਨੁੱਖ ਉਹ ਹਨ ਜੋ ਪ੍ਰਭੂ ਦੇ ਸੇਵਕ ਹਨ। ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ। ਹੇ ਨਾਨਕ, ਨਾਮ ਤੋਂ ਬਿਨਾਂ ਕੋਈ ਸ਼ੈ ਥਿਰ ਰਹਿਣ ਵਾਲੀ ਨਹੀਂ। ਮੈਂ ਸਦਕੇ ਹਾਂ ਪ੍ਰਭੂ ਪਰਮਾਤਮਾ ਦੇ ਨਾਮ ਤੋਂ। ਸਿਮਰਤ ਸਾਸਤ ਸੋਧ ਦੇਖ ਊਤਮ ਹਰ ਦਾਸਾ। ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1089 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1090 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।